ਹਾਂ ਸਰ, ਮੈਂ ਪ੍ਰੈਸ ਕਾਨਫਰੰਸ ਕੀਤੀ ਹੈ ਜੀ, ਜਨਾਬ ਕੀ?
ਇਹ ਸੁਰਿੰਦਰ ਨਾਂ ਦਾ ਵਿਅਕਤੀ ਹੈ ਜੀ। He is a hardened criminal. ਪੰਦਰਾਂ ਕੇਸਿਸ ਇਹਦੇ ਤੇ ਰਜਿਸਟਰਡ ਹੈ, ਸੱਤ ਕੇਸਿਸ ਜਿਹੜੇ ਹੈ ਤਿੰਨ ਸੌ ਸੱਤ ਦੇ ਹੈ। ਇਹਦਾ ਪਿ- ਇਹਦੇ ਪਿੱਛੇ ਤਿੰਨ ਚਾਰ ਮਹੀਨਿਆਂ ਤੋਂ ਪੁਲਿਸ, ਲੋਕਲ ਪੁਲਿਸ ਸਾਡੀ ਜਲੰਧਰ ਦੀ ਲੱਗੀ ਹੋਈ ਸੀਗੀ। ਦੋ ਢਾਈ ਮਹੀਨੇ ਤੋਂ ਇਹ ਫਰਾਰ ਸੀਗਾ, ਬਾਹਰ ਦੇ ਸਟੇਟ 'ਚ ਰਹਿ ਰਿਹਾ ਸੀਗਾ ਤੇ ਪੀਓ ਹੈ ਤਿੰਨ ਪਰਚਿਆਂ 'ਚ। ਜਿਹੜਾ ਭਾਣਾ ਕੈਟਾਗਰੀ ਹੈ ਗੈਂਗਸਟਰ ਹੈ, ਉਹਦਾ ਇੱਕ ਵੈਰੀ ਕਲੋਜ਼ ਐਸੋਸੀਏਟ ਹੈ। ਉਹਦੇ ਜਿਹੜੇ ਐਂਟੀ ਸੋਸ਼ਲ ਕੰਮ ਬਾਹਰ ਜਿਹੜੇ ਹੈ, ਉਹ ਇਹ ਕਰਦਾ ਸੀ। ਮਰਡਰ, ਐਕਸਟੋਰਸ਼ਨ ਤਿੰਨ ਸੌ ਸੱਤ ਦੇ ਸੱਤ ਸੱਤ ਕੇਸਿਸ ਨੇ ਤੇ ਰੀਸੈਂਟਲੀ ਪਿਛਲੇ ਚਾਰ ਪੰਜ ਮਹੀਨਿਆਂ ਤੋਂ ਛੋਟੇ ਮੋਟੇ ਐਕਸਟੋਰਸ਼ਨ ਇਹ ਕਰ ਰਿਹਾ ਸੀਗਾ, ਜਿਵੇਂ ਟੈਕਸੀ ਸਟੈਂਡ ਵਾਲੇ, ਢਾਬਾ ਓਨਰਸ ਹੋ ਗਏ, ਟੈਕ ਬੱਸ ਆਪਰੇਟਰਸ ਹੋ ਗਏ, ਉਹਨਾਂ ਨਾਲ ਐਕਸਟੋਰਸ਼ਨ ਕਰਦਾ ਸੀਗਾ ਤੇ ਇਹ ਪੁਲਿਸ ਨੈਟ 'ਚ ਆ ਗਿਆ ਜੀ। ਤਿੰਨ ਵੈਪਨ, ਕੰਟਰੀ ਮੇਡ ਵੈਪਨ ਇਸ ਤੋਂ ਬਰਾਮਦ ਹੋਏ ਅਲੱਗ-ਅਲੱਗ ਜਗ੍ਹਾ ਤੋਂ ਤੇ ਨਸ਼ਾ ਕਰਨ ਦਾ ਵੀ ਆਦੀ ਹੈ। ਕਈ ਵਾਰ ਇਹਨੇ ਛੋਟੀ ਮੋਟੀ ਤਸਕਰੀ ਵੀ ਕੀਤੀ ਹੈ। ਦੋ ਸੌ ਸੱਠ ਗ੍ਰਾਮ ਹੈਰੋਇਨ ਵੀ ਬਰਾਮਦ ਹੋਈ ਹੈ ਇਹਦੇ ਪੋਜ਼ੈਸ਼ਨ।
ਸਰ, ਵੈਪਨ ਸਰ ਇੰਡੀਅਨ ਹੈ, ਕਿੱਥੋਂ ਲੈ ਕੇ ਆਉਂਦੇ ਸੀ?
ਇਹ ਇਹ ਐਮਪੀ ਤੋਂ ਰੂਟ ਹੋਏ ਵੈਪਨ।
ਜਿਹੜੇ ਤ- ਤਿੰਨ ਕੇਸਿਸ ਸੀਗੇ ਪਏ ਹੋ ਗਏ, ਉਹ ਕਿਹੜੇ ਕਿਹੜੇ ਕੇਸ ਸੀ ਉਹਨਾਂ ਦੇ?
ਇਹ ਇੱਧਰ ਦੀ ਜ- ਜਲੰਧਰ ਦੇ ਕੇਸ। ਇਹ ਮੈਂ ਛੁਪਾ ਕੇ ਰੱਖੀ ਹੋਈ ਸੀ ਜੀ।
ਸਰ, ਇੱਕ ਤੁਸੀਂ ਨਾਮ ਲੈ ਰਹੇ ਹੋ ਭਾਣਾ, ਭਾਣਾ ਹੈ ਕਿ ਭਾਨਾ ਹੈ? ਪੂਰਾ ਨਾਮ ਕੀ ਹੈ ਇਹਦਾ?
ਪਾਨਾ, ਪਾਨਾ ਪੂਰਾ ਨਹੀਂ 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 ਨਹੀਂ, ਪਾਣਾ ਸਿੱਧੂ ਹੈ ਸ਼ਾਇਦ।
ਭਾਨਾ। ਪੂਰਾ ਨਾਮ ਕੀ ਹੈ? ਭਾਨਾ ਗੋਂਡ?
ਨਹੀਂ ਪਾਪਾ ਨਹੀਂ, ਪਾਣਾ ਸਿੱਧੂ ਨਹੀਂ।
ਨਹੀਂ, ਭਾਨਾ ਸਿੱਧੂ ਨਹੀਂ।